ਹਾਂਜੀ ਬੱਚੋ, ਅੱਜ ਅਸੀਂ ਕਰਾਂਗੇ ਨੈਕਸਟ ਪੱਤਰ, ਆਪਣੇ ਮਿੱਤਰ ਜਾਂ ਸਹੇਲੀ ਨੂੰ ਗਣਤੰਤਰ ਦਿਵਸ ਮਨਾਉਣ ਸੰਬੰਧੀ ਪੱਤਰ ਲਿਖੋ। ਠੀਕ ਹੈ, ਚਲੋ ਫਿਰ ਦੇਖਦੇ ਹਾਂ। ਰੋਲ ਨੰਬਰ 7 ਕੋਮਾ ਜਮਾਤ 8ਵੀਂ ਏ ਕੋਮਾ ਸਰਕਾਰੀ ਹਾਈ ਸਕੂਲ ਕੋਮਾ ਰੂਪਨਗਰ, ਡੰਡੀ ਪਾ ਦੇਣੀ ਮਗਰ, 28 ਜਨਵਰੀ ਕੋਮਾ 2024 ਤੇ ਫੁੱਲ ਸਟਾਪ ਪਾ ਦੇਣਾ। ਠੀਕ ਹੈ, ਬਿੰਦੂ ਪਾ ਦੇਣਾ। ਅੱਗੇ ਹੈ ਪਿਆਰੀ ਸਹੇਲੀ ਬਲਦੀਪ ਕੋਮਾ ਸਤਿ ਸ਼੍ਰੀ ਅਕਾਲ, ਡੰਡੀ ਪਾ ਦੇਣੀ। ਫਿਰ ਤੈਨੂੰ ਪਤਾ ਹੀ ਹੈ ਕਿ 26 ਜਨਵਰੀ ਸਾਡਾ ਗਣਤੰਤਰ ਦਿਵਸ ਹੈ। ਇਸ ਦਿਨ 1950 ਈਸਵੀ ਨੂੰ ਸਾਡੇ ਆਜ਼ਾਦ ਭਾਰਤ ਦਾ ਆਪਣਾ ਸੰਵਿਧਾਨ ਲਾਗੂ ਕੀਤਾ ਗਿਆ ਸੀ। ਇਸ ਦਿਨ ਦੇਸ਼ ਭਰ ਵਿੱਚ ਸਮਾਗਮ ਕੀਤੇ ਜਾਂਦੇ ਹਨ। ਇਸ ਵਾਰੀ ਸਾਡੇ ਸਕੂਲ ਵਿੱਚ ਵੀ ਇਹ ਦਿਨ ਮਨਾਇਆ ਗਿਆ। ਸਾਡੇ ਸਕੂਲ ਵਿੱਚ ਰਾਸ਼ਟਰੀ ਝੰਡਾ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਝੁਲਾਇਆ ਗਿਆ, ਰਾਸ਼ਟਰੀ ਗੀਤ ਗਾਇਆ ਗਿਆ। ਇਸ ਉਪਰੰਤ ਵਿਦਿਆਰਥੀਆਂ ਨੇ ਦੇਸ਼ ਭਗਤੀ ਦੇ ਸਮੂਹ ਗਾਣ ਪੇਸ਼ ਕੀਤੇ। ਰਾਸ਼ਟਰੀ ਏਕਤਾ 'ਤੇ ਭਾਸ਼ਣ ਵੀ ਦਿੱਤੇ ਗਏ। ਪ੍ਰਿੰਸੀਪਲ ਸਾਹਿਬ ਨੇ ਦੇਸ਼ ਦੀ ਤਰੱਕੀ ਲਈ ਹਰ ਵਿਦਿਆਰਥੀ ਨੂੰ ਹਿੱਸਾ ਪਾਉਣ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਸਾਡੇ ਸਕੂਲ ਵਿੱਚ ਵੱਖ-ਵੱਖ ਖੇਤਰਾਂ ਜਿਵੇਂ ਪੜ੍ਹਾਈ, ਖੇਡਾਂ ਅਤੇ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਉੱਚ ਪ੍ਰਾਪਤੀਆਂ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰੋਗਰਾਮ ਦੇ ਅਖੀਰ ਵਿੱਚ ਸਾਰੇ ਵਿਦਿਆਰਥੀਆਂ ਨੂੰ ਲੱਡੂ ਵੰਡੇ ਗਏ। ਸੱਚਮੁੱਚ ਇਹ ਦਿਨ ਸਾਡੇ ਲਈ ਖੁਸ਼ੀਆਂ ਅਤੇ ਰੌਣਕਾਂ ਭਰਪੂਰ ਬਣ ਗਿਆ। ਠੀਕ ਹੈ, ਪਿਆਰ ਸਹਿਤ ਕੋਮਾ ਤੇਰੀ ਸਹੇਲੀ ਹਰਲੀਨ ਕੌਰ, ਇਹ ਪਾ ਦੇਣੀ ਆ ਡੰਡੀ। ਠੀਕ ਹੈ, ਇਹ ਤੁਹਾਡੀ ਹੋ ਗਈ ਪੱਤਰ 1, ਆਪਣੇ ਮਿੱਤਰ ਜਾਂ ਸਹੇਲੀ ਨੂੰ ਗਣਤੰਤਰ ਦਿਵਸ ਮਨਾਉਣ ਸੰਬੰਧੀ ਪੱਤਰ ਲਿਖੋ। ਠੀਕ ਹੈ, ਤੋ ਨੈਕਸਟ ਅਸੀਂ ਹੋਰ ਕਰਦੇ ਹਾਂ ਫਿਰ। ਠੀਕ ਹੈ, ਓਕੇ, ਬਾਏ।